ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਲਾਈ ਤੋਂ ਮੱਖਣ। 10 ਦਿਨ ਦੀ ਮਲਾਈ ਆ ਤੇ ਰਾਤੀ ਅਸੀਂ ਬਾਹਰ ਕੱਢ ਕੇ ਰੱਖਤੀ ਸੀ, ਰੂਮ ਟੈਂਪਰੇਚਰ ਤੇ ਆ ਜਾਵੇ। ਹੁਣ ਅਸੀਂ ਬਣਾਵਾਂਗੇ ਬਿਨਾਂ ਮਧਾਣੀ ਤੋਂ ਹੱਥ ਨਾਲ ਹੀ। 10 ਦਿਨ ਦੀ ਮਲਾਈ ਆ ਇਹ, 3 ਕਿਲੋ ਦੁੱਧ ਤੋਂ ਉੱਤਰ ਗਿਓ ਆ। ਇਹ ਨਾ ਕਿਹੋ ਵੀ ਥੋੜ੍ਹੇ ਜਿਹਾ ਦੁੱਧ ਤੋਂ ਤਾਂ ਨਹੀਂ ਉੱਤਰ ਸਕਦੀ। ਤੇ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਨਾਰਮਲ ਪਾਣੀ ਪਾ ਕੇ ਇੱਦਾਂ ਇਹਨਾਂ ਨੂੰ ਸਾਫ਼ ਕਰ ਲਵਾਂਗੇ। ਆਪਣੇ ਪਾਣੀ ਮੈਂ ਦੋਨੋਂ ਹੀ ਕੋਲ ਰੱਖੇ ਆ, ਫਰਿੱਜ 'ਚ ਰੱਖੀ ਸੀ ਬੋਤਲ ਮੈਂ ਰਾਤ ਦੀ, ਕਿ ਜ਼ਰੂਰਤ ਪਈ ਤਾਂ ਇਹ ਪਾ ਲਾਂਗੇ, ਨਹੀਂ ਤਾਂ ਹਜੇ ਨਾਰਮਲ ਪਾਣੀ ਨਾਲ ਨਿਕਲ ਆਉਂਦੀ ਆ। ਹਜੇ ਤਾਂ ਮੌਸਮ ਸਹੀ ਆ ਨਾ, ਤੇ ਬਹੁਤ ਜਲਦੀ ਨਿਕਲ ਆਉਂਦੀ ਆ ਮਲਾਈ। ਤੇ ਬਸ ਤੁਸੀਂ ਹੱਥ ਨਾਲ ਵੀ ਕਰ ਸਕਦੇ ਆ, ਮੈਂ ਚਮਚ ਨਾਲ ਕੀਤੀ ਆ। ਆਹ ਨਿਕਲ ਵੀ ਆਈ, ਦੇਖ ਲਓ, ਸਿਰਫ ਚਮਚਾ ਹੀ ਮਾਰਿਆ ਹਜੇ। ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਂਟ ਲੂੰਗੀ। ਮੈਂ ਨਾਰਮਲ ਪਾਣੀ ਪਾਇਆ, ਉਹ ਵੀ ਸਿਰਫ ਗਲਾਸ ਵੀ ਨਹੀਂ ਪਾਇਆ ਪੂਰਾ, ਤੇ ਕਿਉਂਕਿ ਰਾਤ ਦੀ ਬਾਹਰ ਕੱਢੀ ਹੋਈ ਸੀਗੀ। ਤੇ ਹੁਣ ਅਸੀਂ ਜਿਹੜਾ ਇਹ 'ਚੋਂ ਦੁੱਧ ਨਿਕਲੂਗਾ ਉਹਦਾ ਪਨੀਰ ਬਣਾਵਾਂਗੇ, ਤੇ ਜਿਹੜਾ ਆ ਮਲਾਈ ਚੋਂ ਨਿਕਲੂਗਾ ਉਹਦਾ ਵੀ ਤੁਹਾਨੂੰ ਬਣਾ ਕੇ ਦੱਸਾਂਗੇ। ਕੁਛ ਵੀ ਪਰੌਂਠਾ ਬਣਾਵਾਂਗੇ ਜਾਂ ਕੁਛ ਵੀ। ਆਹ ਮੈਂ ਨਾ ਬਹੁਤ ਫਰਿੱਜ 'ਚ ਰੱਖੀ ਸੀ ਬੋਤਲ ਪਾਣੀ ਦੀ। ਹੁਣ ਮੈਂ ਨਾ ਨਾਲ ਹੀ ਜਦੋਂ ਅਸੀਂ ਇਹਦੇ 'ਚ ਗਰਮ ਕਰਨਾ ਹੈ ਨਾ, ਤੇ ਨਾਲ ਹੀ ਇਹਦੇ 'ਚ ਪਾ ਲੈਣਾ ਅਸੀਂ ਜੋ ਵੀ ਆ, ਮਤਲਬ ਕਿ ਬਹੁਤੇ ਭਾਂਡੇ ਲਬੇੜਨੇ ਨਾਲੋਂ ਇਹਦੇ 'ਚ ਅਸੀਂ ਕਰ ਲੈਣਾ। ਆਹ ਲਓ ਜੀ, ਸਾਡਾ 10 ਦਿਨ ਦਾ ਮੱਖਣ। ਦੇਖੋ ਜੀ, ਮੱਖਣ ਸਾਡਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਮੈਂ ਇਹਨੂੰ ਹੈ ਨਾ ਬਹੁਤ ਠੰਡੇ ਪਾਣੀ 'ਚ ਪਾਇਆ ਆ, ਜਿਹੜਾ ਕਿ ਇੱਦਾਂ ਨਾਲ ਬੈਂਡ ਹੋ, ਇੱਕ ਦੂਏ ਨਾਲ ਉਹ ਬੈਂਡਿੰਗ ਜਿਹੀ ਹੋ ਜਾਵੇ, ਜੋ ਵੀ ਇਹਦੇ ਵਿੱਚ ਨਿਕਲ ਜਾਵੇ ਦੁੱਧ ਜਿਹੜਾ ਵੀ ਆ ਫਾਲਤੂ ਵਿੱਚ ਗਿਆ ਹੈ। ਤੁਸੀਂ ਨਾ ਮੱਖਣ ਨੂੰ ਇੱਥੇ ਧੋਇਆ ਇੱਕ ਦੋ ਵਾਰੀ ਜ਼ਰੂਰ ਕਰੋ, ਕੱਢ ਕੇ ਮਲਾਈ ਵਿੱਚੋਂ ਜਦੋਂ ਆਪਾਂ ਬਣਾਉਂਦੇ ਆ ਜ਼ਰੂਰ ਧੋਇਆ ਕਰੋ। ਫਿਰ 2-4 ਦਿਨ ਪਿਆ ਵੀ ਰਵੇ ਨਾ, ਜੇ ਤੁਸੀਂ ਖਾਣਾ ਚਾਹੁੰਦੇ ਆ, ਫਿਰ ਉਹਦਾ ਖਰਾਬ ਹੋਣ ਦਾ ਡਰ ਨਹੀਂ ਰਹਿੰਦਾ। ਵੈਸੇ ਇਹ ਮੱਖਣ ਜ਼ਿਆਦਾ ਦਿਨ ਨਹੀਂ ਰੱਖ ਹੁੰਦਾ, ਕਿਉਂਕਿ ਅਸੀਂ ਇਹਨੂੰ ਕਿਹੜਾ ਜੰਮਣ ਲਾਇਆ ਹੁੰਦਾ, ਜੰਮਣ ਵਾਲਾ ਮੱਖਣ ਜ਼ਿਆਦਾ ਦਿਨ ਰਹਿ ਜਾਂਦਾ। ਇਹ 2-3 ਦਿਨ ਤੋਂ ਉੱਪਰ ਨਹੀਂ ਰੱਖਦੇ ਅਸੀਂ। ਆਹ ਦੇਖੋ, ਹੁਣ ਮੈਂ ਇਹ ਪਾਣੀ ਨਾ ਇਹਦੇ 'ਚ ਕੱਢ ਦਿੱਤਾ, ਇਹਨੂੰ ਪੂਰਾ ਇੱਦਾਂ ਘੁੱਟ ਕੇ ਕੱਢ ਦਿੱਤਾ। ਲਓ।
ਲਓ ਜੀ, ਘੀ ਸਾਡਾ ਨਿਕਲ ਗਿਆ ਆ। ਹੁਣ ਅਸੀਂ ਆ ਜਿਹੜਾ ਦੁੱਧ ਆ, ਇਹ ਤੋਂ ਕੱਢਾਂਗੇ ਪਨੀਰ, ਤੇ ਜਿਹੜਾ ਸਾਡਾ ਮੱਖਣ ਆ, ਉਹ ਤੋਂ ਬਣਾਵਾਂਗੇ ਅਸੀਂ ਘਿਓ। ਮੈਂ ਇਹਦੇ 'ਚ ਹੀ ਪਾ ਲਿਆ ਸੀ ਤੇ ਬਾਰ-ਬਾਰ ਉਹ ਨਾ ਕਰਨਾ ਪਵੇ, ਭਾਂਡੇ ਨਾ ਲਿੱਬੜਨ। ਦੇਖ ਲਓ, ਦੋ ਭਾਂਡਿਆਂ ਵਿੱਚ ਅਸੀਂ ਮੱਖਣ ਵੀ ਕੱਢ ਲਿਆ ਤੇ ਹੁਣ ਅਸੀਂ ਇਹਨਾਂ 'ਚ ਘੇ ਤੇ ਪਨੀਰ ਵੀ ਬਣਾਉਣ ਲੱਗੇ ਆ। ਮੈਂ ਜਦੋਂ ਪੂਰਾ ਮੱਖਣ ਮੈਲਟ ਹੋ ਜਾਊਗਾ ਨਾ, ਤੇ ਫਿਰ ਅਸੀਂ ਗੈਸ ਸਿਮ ਕਰ ਦੇਵਾਂਗੇ। ਇਹ ਤਾਂ ਵੈਸੇ ਜਿਹੜਾ ਪਨੀਰ ਆ, ਇਹ ਤਾਂ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੋਣਾ ਕਿ ਇਹਨੂੰ ਤੇਜ਼ ਸੇਕ ਤੇ ਬਣਾਇਆ ਜਾਂਦਾ, ਫੁੱਲ ਕਰਕੇ ਬਣਾਉਣਾ ਆ। ਬਸ ਇਹ ਥੋੜਾ ਜਿਹਾ ਇਹ ਗਰਮ ਹੋਇਆ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਜਾਂ ਨਿੰਬੂ ਪਾ ਦੂੰਗੀ ਜਾਂ ਵਿਨੇਗਰ ਪਾ ਦੂੰਗੀ ਜਾਂ ਸਿਰਕਾ ਜਿਹਨੂੰ ਕਹਿੰਦੇ ਆ, ਤੇ ਇਹ ਤਾਂ ਬਣ ਕੇ ਤਿਆਰ ਹੋ ਜਾਣਾ ਮਿੰਟ 'ਚ। ਇੰਨੇ ਕੰਮ ਨੂੰ ਸਾਰੇ ਨੂੰ 15 ਮਿੰਟ ਲੱਗ, 15 ਵੀ ਨਹੀਂ, ਘੱਟ ਲੱਗਦੇ ਆ। ਮੱਖਣ ਤਾਂ ਤੁਹਾਡੇ ਸਾਹਮਣੇ ਬਣੀ 1 ਮਿੰਟ 'ਚ ਗਿਆ ਸੀ ਤੇ ਪਨੀਰ ਵੀ 5 ਮਿੰਟ 'ਚ ਬਣ ਜਾਣਾ। ਇਹਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗਣਾ ਹੈ ਤੇ ਇਹ ਮੱਖਣ ਜ਼ਿਆਦਾ ਆ, ਭਾਂਡਾ ਮੈਂ ਛੋਟਾ ਲਿਆ, ਹੁਣ ਪਤਾ ਨਹੀਂ ਕਿੱਦਾਂ ਹੋਣਾ। ਚਲੋ ਦੇਖਦੇ, ਨਾ ਲੱਗ ਜਾਵੇ ਜਾਂ ਥੱਲੇ ਕੋਈ ਮੱਖਣ ਮੁੱਖਣ ਹੋਵੇ ਤਾਂ ਨਿਕਲ ਆਵੇ, ਵੈਸੇ ਤਾਂ ਪਿਘਲੇ ਜਾਣਾ। ਆਹ ਦੇਖੋ, ਇੱਕ ਚਮਚਾ ਪਾਣੀ ਦਾ ਹੈ, ਐਨੇ ਇਹਦੇ ਵਿੱਚ ਮੈਂ ਸਿਰਕਾ ਪਾ ਲੈਣਾ। ਇੱਧਰ ਸਾਡਾ ਮੱਖਣ ਵੀ ਮੈਲਟ ਹੋ ਗਿਆ। ਹੁਣ ਅਸੀਂ ਇੱਧਰੋਂ ਤਾਂ ਗੈਸ ਘੱਟ ਕਰ ਦੇਣਾ। ਆਹ ਦੇਖੋ, ਸਾਡਾ ਮੱਖਣ ਬਿਲਕੁਲ ਸਾਰਾ ਮੈਲਟ ਹੋ ਗਿਆ ਤੇ ਹੁਣ ਉੱਪਰ ਨੂੰ ਬਾਹਰ ਨਾ ਆ ਜਾਵੇ, ਇਹਨੂੰ ਮੈਂ ਹੁਣ ਬਹੁਤ ਘੱਟ ਕਰ ਦਿੰਦੀ। ਇਹ ਧਿਆਨ ਰੱਖਿਆ ਕਰੋ, ਇਹ ਨਾ ਜਿਹੜਾ ਬਾਹਰ ਆ ਜਾਂਦਾ ਹੁੰਦਾ ਕਈ ਵਾਰੀ ਉਬਲ ਕੇ। ਹੁਣ ਮੈਂ ਗੈਸ ਬਿਲਕੁਲ ਘੱਟ ਕਰਤਾ ਤੇ ਇਹ ਹੌਲੀ ਹੌਲੀ ਬਣ ਜਾਏਗਾ ਤੇ ਪਨੀਰ ਸਾਡਾ ਵੀ ਤਿਆਰ ਆ ਬਣਨੇ ਨੂੰ। ਹੁਣ ਅਸੀਂ ਪਨੀਰ ਵਿੱਚ ਸਿਰਕਾ ਪਾਵਾਂਗੇ, ਥੋੜਾ ਬੋਇਲਡ ਹੋ ਜਾਵੇ। ਇੱਕ ਉਬਾਲ ਆਣ ਤੇ ਚੰਗੀ ਤਰ੍ਹਾਂ ਫੇਰ ਪਾਵਾਂਗੇ ਸਿਰਕਾ। ਆ ਦੇਖੋ ਜੀ, ਹੁਣ ਅਸੀਂ ਲੱਗੇ ਸਿਰਕਾ ਪਾਉਣ। ਪਨੀਰ ਬਣ ਗਿਆ, ਦੇਖ ਸਕਦੇ ਹੋ ਤੁਸੀਂ, ਆ ਦੇਖ ਲਓ। ਮੱਖਣ ਨੂੰ ਵਿੱਚ ਵਿੱਚ ਤੁਸੀਂ ਚਲਾਉਂਦੇ ਰਹਿਣਾ ਇਹਨੂੰ, ਘੇ ਨੂੰ। ਹੁਣ ਤਾਂ ਇਹਨੂੰ ਘੇ ਬਣਨਾ ਆ, ਮੱਖਣ ਕਹੀ ਜਾਂਦੀ ਮੈਂ। ਆਹ ਪਨੀਰ ਦੇਖ ਲਓ ਜੀ ਸਾਡਾ ਬਿਲਕੁਲ, ਆ ਦੇਖ ਲਓ। ਹੁਣ ਅਸੀਂ ਇਹਨੂੰ ਛਾਣਾਂਗੇ, ਇਹਦੇ 'ਚ ਵਿਛਾ ਲਵਾਂਗੇ ਅਸੀਂ ਇਸ ਤਰ੍ਹਾਂ ਪੋਣਾ, ਕੱਪੜੇ ਦਾ ਰੰਗ ਨਾ ਉਤਰਦਾ ਹੋਵੇ। ਸਾਡਾ ਤੇ ਬਹੁਤ ਵਾਰੀ ਅਸੀਂ ਯੂਜ਼ ਕੀਤਾ ਆ, ਇਹਦਾ ਰੰਗ ਨਹੀਂ ਉਤਰਦਾ ਬਿਲਕੁਲ ਵੀ। ਹੁਣ ਅਸੀਂ ਇਹਦੇ ਤੇ ਨਾ ਥੋੜਾ ਜਿਹਾ ਪਾਣੀ ਪਾਵਾਂਗੇ।
ਕਿਉਂਕਿ ਇਹਦੇ ਵਿੱਚ ਥੋੜ੍ਹਾ ਸਿਰਕਾ ਜਾਂ ਖੱਟਾਪਨ ਜੋ ਵੀ ਹੁੰਦਾ ਨਿਕਲ ਜਾਵੇ। ਫਿਰ ਤੁਸੀਂ ਚਾਹੇ ਕੋਈ ਇਹ ਤੋਂ ਮਿੱਠੀ ਚੀਜ਼ ਬਣਾ ਲਓ, ਚਾਹੇ ਕੁਛ ਵੀ, ਜੇ ਵਿੱਚ ਰਹਿ ਜਾਵੇ ਨਾ ਖੱਟਾਪਨ, ਫਿਰ ਚੀਜ਼ ਨੂੰ ਟੇਸਟ ਨਹੀਂ ਸਹੀ ਆਊਗਾ। ਆਹ ਲਓ ਜੀ, ਘੱਟੋ ਘੱਟ ਪਾਈਆ ਤਾਂ ਹੋਣਾ ਹੀ ਆ। ਅਸੀਂ ਤਾਂ ਵੈਸੇ ਜਿੰਨੀ ਵਾਰ ਵੀ ਇਹ ਪਨੀਰ ਨਿਕਲਦਾ, ਇਹਦੇ ਪਰੌਂਠੇ ਬਣਾਈਦੇ ਆ। ਤੁਸੀਂ ਦੱਸਿਓ ਤੁਸੀਂ ਕੀ ਬਣਾਉਣਾ ਹੈ। ਲਓ ਜੀ, ਲਓ ਜੀ, ਘੇ ਸਾਡਾ ਹੁਣ ਬੋਇਲ ਤਾਂ ਕਹੀ ਆਏ। ਲਓ ਜੀ, ਹੁਣ ਇਹ ਦੇਖ ਲਓ, ਬਸ ਘੇ ਸਾਡਾ ਬਣਨ ਵਾਲਾ ਹੀ ਆ, ਤਿਆਰ ਆ ਬਣ ਕੇ। ਹੁਣ ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ। ਆ ਦੇਖ ਲਓ, ਬਿਲਕੁਲ ਮੈਂ ਸਿਮ ਕਰਕੇ ਰੱਖ ਛੱਡਿਆ ਕਿ ਤਿਆਰ ਆ। ਗੈਸ ਮੈਂ ਬੰਦ ਕਰਤਾ। ਲਓ ਜੀ, ਛਾਣ ਲਵਾਂਗੇ। ਧਿਆਨ ਰੱਖਿਓ, ਪੌਣੀ ਆਹ ਸਟੀਲ ਦੀ ਲਿਓ, ਪਲਾਸਟਿਕ ਦੀ ਨਾ ਲਿਓ। ਤੇ ਜਿੱਦਾਂ ਗਰਮ ਗਰਮ ਤੇਲ ਮੈਂ ਲੱਗੀ ਪਾਣ, ਸਾਡਾ ਭਾਂਡਾ ਸਟੀਲ ਦਾ ਆ, ਤੇ ਜੇ ਤੁਹਾਡਾ ਪਲਾਸਟਿਕ ਦਾ ਹੈ ਨਾ, ਤੇ ਤੁਸੀਂ ਥੋੜ੍ਹਾ ਉਹਨੂੰ ਜਾਂ ਠੰਡਾ ਕਰਕੇ ਪਾਇਓ ਜਾਂ ਪਹਿਲਾਂ ਕਿਸੇ ਸਟੀਲ ਦੇ ਹੋਰ ਭਾਂਡੇ 'ਚ ਕੱਢ ਲਿਓ, ਜੇ ਨਹੀਂ ਵੀ ਢੱਕਣ ਵਾਲਾ ਭਾਂਡਾ ਤੁਹਾਡੇ ਕੋਲ ਹੈਗਾ ਸਟੀਲ ਦਾ। ਇਹਦੇ ਵਿੱਚ ਅਸੀਂ ਜਾਂ ਤਾਂ ਆਟਾ ਗੁੰਨ ਲਵਾਂਗੇ ਜਾਂ ਇਹਦੇ 'ਚ ਪਾਣੀ ਪਾ ਕੇ ਹਜੇ ਤੇ ਉਹਨੂੰ ਪਾਣੀ ਪਾ ਕੇ ਇਹਨੂੰ ਸਾਰੇ ਨੂੰ ਫਰਿੱਜ ਵਿੱਚ ਰੱਖ ਦੇਵਾਂਗੇ ਤੇ ਜਿਹੜਾ ਘੇ ਹੋਊਗਾ ਉਹ ਲੇਅਰ ਉੱਪਰ ਆ ਜਾਊਗੀ। ਕਾਫੀ ਘੇ ਫੇਰ ਨਿਕਲ ਆਉਂਦਾ ਹੈ ਇਹ 'ਚ। ਇਸ ਤਰ੍ਹਾਂ ਹੀ ਪਾਣੀ ਪਾ ਕੇ ਤੇ ਇਹਨੂੰ ਫਰਿੱਜ 'ਚ ਰੱਖਾਂਗੇ ਅਸੀਂ। ਤੇ ਚਿੱਲਰ 'ਚ ਰੱਖਣਾ, ਉੱਪਰ ਰੱਖਣਾ ਫਰੀਜ਼ਰ ਵਿੱਚ, ਮਤਲਬ ਕਿ ਇਹ 'ਚੋਂ ਕੱਢ ਲੈਣਾ ਆ, ਪਾਣੀ ਪੂਣੀ ਪਾ ਕੇ ਆ ਸਾਰਾ ਕੱਢ ਲੈਣਾ ਵਿੱਚੋਂ, ਕਾਫੀ ਘੇ ਆ ਜਾਂਦਾ ਉੱਪਰ।